ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀ ਸਾਧ ਸੰਗਤ ਦੇ ਮੈਸੇਜ ਆਏ ਹੈਗੇ ਆ ਕਿ ਸਾਨੂੰ ਤੁਸੀਂ ਫਰਕ ਦੱਸੋ ਕਿ ਥਰਡ ਆਈ ਜਿਹੜੀ ਹੁੰਦੀ ਆ ਤੇ ਦਸਵੇਂ ਦਵਾਰ ਦੇ ਵਿੱਚ ਕੀ ਫਰਕ ਹੈਗਾ ਆ। ਤੇ ਸਾਰਿਆਂ ਦੀ ਦੌੜ ਲੱਗਦਾ ਰੱਬ ਨੂੰ ਪਾਉਣ ਦੀ ਲੱਗੀ ਹੋਈ ਆ। ਸੋ ਦੋਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਬੇਸਿਕਲੀ ਥਰਡ ਆਈ ਜਿਹੜੀ ਹੈਗੀ, ਸਾਡੇ ਸਿੱਖ ਧਰਮ ਦੇ ਵਿੱਚ ਉਹਨੂੰ ਦਸਵਾਂ ਦਵਾਰ ਬੋਲਦੇ ਆ, ਹਿੰਦੂ ਧਰਮ ਦੇ ਵਿੱਚ ਉਹਨੂੰ ਥਰਡ ਆਈ ਬੋਲ ਦਿੰਦੇ ਆ, ਗੋਰਿਆਂ 'ਚ ਵੀ ਥਰਡ ਆਈ ਬੋਲ ਦਿੰਦੇ ਹੈਗੇ ਆ। ਹੁਣ ਗੱਲ ਇਦਾਂ ਹੁੰਦੀ ਹੈ ਕਿ ਜਦੋਂ ਇਨਸਾਨ ਬਹੁਤ ਭਗਤੀ ਕਰਦਾ, ਪਰਮਾਤਮਾ ਦੇ ਜਿੱਦਾਂ ਜਿੱਦਾਂ ਨੇੜੇ ਜਾਈ ਜਾਂਦਾ ਹੈਗਾ, ਉਹਦੇ ਵਿੱਚ ਪੋਜ਼ਿਟਿਵਿਟੀ ਆਈ ਜਾਂਦੀ ਹੈਗੀ ਆ। ਹੁਣ ਸਾਡੇ ਸਿੱਖ ਧਰਮ ਦੇ ਵਿੱਚ ਇਦਾਂ ਹੈਗਾ ਕਿ ਮੂਲ ਮੰਤਰ ਜਦੋਂ ਤੁਸੀਂ ਕਈ ਲੱਖਾਂ ਦੇ ਹਿਸਾਬ ਨਾਲ ਕਰ ਲੈਂਦੇ ਆ, ਤੇ ਤੁਹਾਨੂੰ ਉਹ ਜਿਹੜੇ ਲੋਕ ਵੀਡੀਓ ਪਾਉਂਦੇ ਆ ਕਿ ਇੰਨੇ ਚੱਕਰ ਖੁੱਲ ਗਏ, ਸੱਤਵੇਂ ਚੱਕਰ ਤੇ ਦਸਵਾਂ ਦਵਾਰ ਖੁੱਲ ਜਾਏਗਾ, ਤੁਹਾਨੂੰ ਉਹ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਪੈਂਦੀ ਹੈਗੀ। ਉਹ ਚੱਕਰ ਵਾਹਿਗੁਰੂ ਆਪੇ ਦੇਖ ਲੈਂਦੇ ਹੈਗੇ ਆ। ਬਾਬਾ ਦੀਪ ਸਿੰਘ ਜੀ ਮਹਾਰਾਜ ਆਪੇ ਚੱਕਰ ਦੇਖ ਲੈਂਦੇ ਆ। ਉਹਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ ਹੈਗਾ ਕਿ ਮੂਲ ਮੰਤਰ ਦਾ ਪਾਠ ਕਰੀ ਜਾਣਾ, ਕਰੀ ਜਾਣਾ। ਜਦੋਂ ਤੁਸੀਂ ਕਰੀ ਜਾਂਦੇ ਆ, ਜਦੋਂ ਤੁਹਾਡਾ 1.25 ਲੱਖ ਮੂਲ ਮੰਤਰ ਦਾ ਪਾਠ ਹੋ ਜਾਂਦਾ ਆ, ਉਦੋਂ ਤੁਹਾਨੂੰ ਇੱਕ ਲਾਈਟ ਆਣੀ ਸ਼ੁਰੂ ਹੋ ਜਾਂਦੀ ਆ। ਲਾਈਟ ਬੇਸਿਕਲੀ ਤੁਹਾਡੀ ਸਟਾਰਟ ਬਾਡੀ ਦੇ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ। ਡਿਫਰੈਂਟ ਡਿਫਰੈਂਟ ਪਾਰਟ 'ਚ ਲਾਈਟ ਆਣੀ ਸ਼ੁਰੂ ਹੋ ਜਾਂਦੀ ਆ। ਸੋ ਇੱਥੇ ਵੀ ਆਉਂਦੀ ਆ, ਉੱਪਰ ਵੀ ਜਾਂਦੀ ਆ। ਹੌਲੀ ਹੌਲੀ ਤੁਹਾਡੇ ਦੁਆਰ ਤਾਂ ਖੁੱਲ ਜਾਂਦੇ ਆ, ਤੁਸੀਂ ਦਸਵੇਂ ਦੁਆਰ ਤੱਕ ਪਹੁੰਚ ਜਾਂਦੇ ਆ। ਉਹਦੇ ਵਿੱਚ ਫਿਰ ਤੁਹਾਨੂੰ ਸਮਝ ਆਣਾ ਸ਼ੁਰੂ ਹੋ ਜਾਂਦਾ। ਪਰਮਾਤਮਾ ਤੁਹਾਨੂੰ ਇੱਕ ਇਹੋ ਜਿਹੀ ਤੁਹਾਡੇ ਤੇ ਕਿਰਪਾ ਕਰ ਦਿੰਦਾ ਕਿ ਤੁਹਾਨੂੰ ਰਾਈਟ ਕੀ ਸਹੀ ਆ, ਕੀ ਗਲਤ ਆ, ਉਹਦਾ ਤੁਹਾਨੂੰ ਸਮਝਾਉਣਾ ਕਰਨਾ ਸ਼ੁਰੂ ਕਰ ਦਿੰਦਾ ਪਰਮਾਤਮਾ। ਹੁਣ ਗੱਲ ਇਹ ਹੈਗੀ ਆ ਕਿ ਤੁਸੀਂ ਦਸਵਾਂ ਦਵਾਰ ਖੋਲ ਲਿਆ, ਪਰ ਇਹ ਹੁਣ ਦਸਵਾਂ ਦਵਾਰ ਖੋਲ ਕੇ ਉਹਨੂੰ ਤੁਸੀਂ ਸਾਂਭਣਾ ਜਿਹੜਾ ਆ, ਜਿੱਦਾਂ ਕਿਸੇ ਕੋ ਮਾਇਆ ਆ ਜਾਏ ਤੇ ਮਾਇਆ ਸਾਂਭਣਾ ਜਿਹੜਾ ਆ, ਉਹ ਕੋਈ ਕੋਈ ਹੀ ਸਾਂਭ ਸਕਦਾ ਹੈਗਾ। ਇਦਾਂ ਹੀ ਜਦੋਂ ਦਸਵਾਂ ਦਵਾਰ ਖੁੱਲਦਾ ਆ ਜਾਂ ਥਰਡ ਆਈ ਓਪਨ ਹੁੰਦੀ ਆ, ਤੇ ਤੁਸੀਂ ਉਹਨੂੰ ਜਿਹੜਾ ਸਾਂਭਣਾ, ਉਹ ਤੁਹਾਡੀ ਜ਼ਿੰਮੇਵਾਰੀ ਬਹੁਤ ਡਬਲ ਟ੍ਰਿਪਲ ਹੋ ਜਾਂਦੀ ਹੈਗੀ ਆ। ਜਦੋਂ ਤੁਸੀਂ ਮਾੜੇ ਕਰਮ ਕਰਦੇ ਆ, ਮਾੜਾ ਪੈਸਾ ਤੁਹਾਡੇ ਘਰੇ ਆ ਗਿਆ, ਮਾੜੀ ਤੁਸੀਂ ਇੱਕ ਸੋਚ ਕਰ ਲਈ ਆਪਣੀ, ਜਾਂ ਤੁਸੀਂ ਕੋਈ ਨਿੰਦਿਆ ਚੁਗਲੀ ਕਰ ਲਈ, ਜਾਂ ਤੁਸੀਂ ਕੁਝ ਵੀ ਗਲਤ ਕਰਦੇ ਆ, ਤੇ ਉਹ ਜਿਹੜੇ ਤੁਹਾਡੇ ਦੁਆਰ ਖੁੱਲੇ ਹੁੰਦੇ ਆ, ਤੁਸੀਂ ਬਹੁਤ ਸਾਰੇ ਜਿਹੜੇ ਐਫਰਟ ਪਾ ਕੇ ਕਰਦੇ ਹੈਗੇ ਆ, ਉਹਨਾਂ ਕੋਲ ਟੈਂਪਰੇਰੀ ਆਉਂਦੇ ਆ, ਉਹ ਚਲੇ ਜਾਂਦੇ ਹੈਗੇ ਆ। ਪਰ ਜਿਹੜੇ ਬੰਦਗੀ ਕਰਕੇ, ਪਰਮਾਤਮਾ ਦਾ ਨਾਂ ਜਪ ਕੇ, ਬਿਨਾਂ ਚੱਕਰਾਂ ਚੁੱਕਰਾਂ ਚ ਪਏ ਤੋਂ ਬਿਨਾਂ, ਜਿਹੜੇ ਉਸ ਮਤਲਬ ਇਨੋਸੈਂਟ ਪੀਪਲ ਹੁੰਦੇ ਆ, ਉਹਨਾਂ ਦੇ ਦੁਆਰ ਲੌਂਗ ਲੌਂਗ ਟਾਈਮ ਤੱਕ ਰਹਿੰਦੇ ਹੈਗੇ ਆ।
ਉਹ ਤੁਹਾਨੂੰ ਉਹਦੇ ਉੱਤੇ ਬਹੁਤ ਸਾਰਿਆਂ ਨੇ ਵੀਡੀਓ ਇੱਦਾਂ ਪਾਈਆਂ, ਉਹਨਾਂ ਨੇ ਸਿਰਫ ਸਟੱਡੀ ਕੀਤੀ ਹੋਈ ਆ, ਪ੍ਰੈਕਟਿਸ ਨਹੀਂ ਕੀਤੀ ਹੋਈ ਹੈਗੀ। ਜੇ ਪ੍ਰੈਕਟਿਸ ਕਰਦੇ ਵੀ ਆ ਤਾਂ ਉਹ ਪ੍ਰੈਕਟਿਸ ਉਹਨਾਂ ਦੀ ਮਹੀਨਾ 2 ਮਹੀਨੇ ਹੀ ਰਹਿੰਦੀ ਆ, ਉਸ ਤੋਂ ਬਾਅਦ ਉਹਨਾਂ ਦੇ ਦੁਆਰ ਬੰਦ ਹੋ ਜਾਂਦੇ ਆ, ਕਿਉਂਕਿ ਇਹ ਬਹੁਤ ਇੱਕ ਲਾਈਫ ਟਾਈਮ ਲਈ ਤੁਹਾਡੀ ਕਮਿਟਮੈਂਟ ਉਸ ਪਰਮਾਤਮਾ ਨਾਲ ਹੁੰਦੀ ਹੈਗੀ ਆ। ਤੁਹਾਨੂੰ ਆਪਣੇ ਆਪ ਨੂੰ ਲਾਈਫ ਟਾਈਮ ਇਹ ਕਰਨਾ ਪੈਂਦਾ ਰੈਗੂਲਰ। ਜਿਨ੍ਹਾਂ ਦੇ ਦੁਆਰ ਖੁੱਲ੍ਹ ਜਾਂਦੇ ਆ, ਉਹਨਾਂ ਨੂੰ ਸ਼ੁਰੂ ਸ਼ੁਰੂ 'ਚ ਤਾਂ ਉਹਨਾਂ ਨੂੰ ਸਾਂਭਣਾ ਐਵਰੀਡੇ ਪੈਂਦਾ ਹੈਗਾ ਆ, ਐਵਰੀਡੇ ਮੂਲ ਮੰਤਰ ਦਾ ਅਭਿਆਸ ਕਰਨਾ ਪੈਂਦਾ ਉਹਨਾਂ ਨੂੰ। ਪਰ ਜਦੋਂ ਉਹਨਾਂ ਦੇ ਅੰਦਰ ਉਹ ਮੂਲ ਮੰਤਰ ਚੱਲਣਾ ਫਿਰ ਆਪਣੇ ਆਪ ਸ਼ੁਰੂ ਹੋ ਜਾਂਦਾ ਆ, ਉਹਨਾਂ ਦੇ ਆਪਣੇ ਸਾਹ 'ਚੋਂ ਵੀ ਮੂਲ ਮੰਤਰ ਨਿਕਲਦਾ ਰਹਿੰਦਾ, ਫਿਰ ਉਹ ਥੋੜ੍ਹੇ ਜਿਹੇ ਉਹ ਆਮ ਦੁਨੀਆ ਤੋਂ ਹਟ ਜਾਂਦੇ ਹੈਗੇ ਆ। ਆਮ ਲੋਕਾਂ ਵਿੱਚ ਉਹਨਾਂ ਦਾ ਚੱਲਣਾ ਫਿਰਨਾ ਜਿਹੜਾ ਆ ਉਹ ਮੁਸ਼ਕਲ ਹੋ ਜਾਂਦਾ, ਕਿਉਂਕਿ ਉਹਨਾਂ ਦੀ ਇੱਕ ਤਾਰ ਹਮੇਸ਼ਾ ਪਰਮਾਤਮਾ ਨਾਲ ਜੁੜੀ ਰਹਿੰਦੀ ਹੈਗੀ ਆ। ਸੋ ਜਿਨ੍ਹਾਂ ਦੇ ਦਸਵੇਂ ਦੁਆਰ ਖੁੱਲ੍ਹਦੇ ਹੈਗੇ ਆ, ਜਿਹੜੇ ਇਹ ਪ੍ਰਕਾਸ਼ ਹੁੰਦਾ ਹੈਗਾ ਆ, ਫਿਰ ਜਦੋਂ ਉਹ ਲਾਈਫ ਟਾਈਮ ਲਈ ਉਹਨਾਂ ਕੋਲ ਤਦੇ ਰਹਿੰਦਾ ਹੈਗਾ, ਉਹਨਾਂ ਨੂੰ ਲਾਈਫ ਟਾਈਮ, ਜੇ ਉਹ ਨਿਸ਼ਕਾਮ ਸੇਵਾ ਕਰਦੇ ਹੈਗੇ ਆ। ਜੇ ਜਦੋਂ ਉਹ ਵੀ ਗੋਲਕਾਂ 'ਚ ਪੈ ਜਾਂਦੇ ਆ, ਮੋਹ ਮਾਇਆ 'ਚ ਪੈ ਜਾਂਦੇ ਆ, ਤਾਂ ਉਹਨਾਂ ਕੋਲ ਵੀ ਉਹ ਚੀਜ਼ਾਂ ਹੌਲੀ ਹੌਲੀ ਜਿਹੜੀਆਂ ਉਹਨਾਂ ਦਾ ਭਾਂਡਾ ਖਾਲੀ ਹੋਣਾ ਸ਼ੁਰੂ ਹੋ ਜਾਂਦਾ, ਚਲੇ ਜਾਂਦੀਆਂ ਹੈਗੀਆਂ। ਕੋਈ ਵੀ ਜਦੋਂ ਪਰਮਾਤਮਾ ਨਾਲ ਰਿਲੇਟਡ ਕੋਈ ਵੀ ਗੱਲਬਾਤ ਹੈਗੀ ਆ ਨਾ, ਜਿੰਨੇ ਵੀ ਮਹਾਂਪੁਰਖ ਲਾ ਲਓ ਜਾਂ ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੈਗੇ ਆ, ਉਹ ਉਹਨਾਂ ਨੂੰ ਫਿਰ ਬਹੁਤ ਬੰਦਗੀ ਕਰਕੇ ਆਪਣੀਆਂ ਚੀਜ਼ਾਂ ਵਾਪਸ ਲੈਣੀਆਂ ਪੈਂਦੀਆਂ, ਕਿਉਂਕਿ ਜਦੋਂ ਉਹ ਪਬਲਿਕ ਪਲੇਸ 'ਚ ਚਲੇ ਜਾਂਦੇ ਆ, ਲੋਕਾਂ ਦਾ ਭਲਾ ਬਹੁਤ ਕਰਦੇ ਆ ਤੇ ਉਹਨਾਂ ਦੇ ਭਾਂਡੇ ਖਾਲੀ ਹੋਣੇ ਸ਼ੁਰੂ ਹੋ ਜਾਂਦੇ। ਫਿਰ ਉਹਨਾਂ ਨੂੰ ਇੱਕ ਸਾਲ ਲੱਗ ਜਾਂਦਾ ਦੁਬਾਰਾ ਭਰਨ ਵਾਸਤੇ। ਔਰ ਕਈ ਵਾਰੀ ਤਾਂ ਉਹਨਾਂ ਦੇ ਭਰਦੇ ਵੀ ਨਹੀਂ, ਸਿਰਫ ਇੱਕ ਤੁਹਾਡੇ ਕੋਲ ਨਾਮ ਰਹਿ ਜਾਂਦਾ ਉਸ ਬੰਦੇ ਦਾ ਕਿ ਹਾਂ, ਉਹ ਕੰਮ ਕਰਦਾ ਆ। ਤਦੇ ਤੁਸੀਂ ਦੇਖਿਆ ਹੋਣਾ ਕਿ ਕਈ ਡੇਰੇ ਜਿਹੜੇ ਆ, ਉਹ ਉਹਨਾਂ ਦੇ ਵਿੱਚ ਹੌਲੀ ਹੌਲੀ ਸੰਗਤ ਘਟਣੀ ਸ਼ੁਰੂ ਹੋ ਜਾਂਦੀ। ਉਹਦਾ ਰੀਜ਼ਨ ਹੀ ਇਹ ਹੁੰਦਾ ਆ ਕਿ ਉਹ ਜਿਹੜੇ ਡੇਰੇ 'ਚ ਸੰਗਤ ਜਾਣੀ ਸ਼ੁਰੂ ਹੋ ਜਾਂਦੀ, ਉਹਨਾਂ ਦੇ ਭਾਂਡੇ ਖਾਲੀ ਹੋਣੇ ਸ਼ੁਰੂ ਹੋ ਜਾਂਦੇ ਆ। ਜਿਹੜੇ ਨਿਸ਼ਕਾਮ ਸੇਵਾ ਬੈਠ ਕੇ ਕਰਦੇ ਆ ਚੁੱਪ ਚਪੀਤੇ, ਉਹਨਾਂ ਦੇ ਹੀ ਭਾਂਡੇ ਭਰੇ ਰਹਿੰਦੇ ਹੈਗੇ ਆ। ਸੋ ਇਹ ਇੱਕ ਇਫੈਕਟ ਹੈਗਾ ਆ। ਔਰ ਕੁਛ ਕਈਆਂ ਨੇ ਕਿਤਾਬਾਂ ਪੜ੍ਹ ਕੇ ਹੀ ਸਿਰਫ ਤੁਹਾਨੂੰ ਚੱਕਰਾਂ ਦੀਆਂ ਗੱਲਾਂ ਕਰੀ ਜਾਂਦੇ ਤੇ ਤੁਹਾਨੂੰ ਚੱਕਰਾਂ 'ਚ ਪਾਇਆ ਹੋਇਆ ਹੈਗਾ, ਤੇ ਇਹਦੇ ਤੇ ਤੁਸੀਂ ਫੋਕਸ ਘੱਟ ਕਰੋ, ਜ਼ਿਆਦਾ ਤੁਸੀਂ ਸਾਧ ਸੰਗਤ ਜੀ ਫੋਕਸ ਮੂਲ ਮੰਤਰ ਤੇ ਕਰੋ। ਪਰਮਾਤਮਾ ਨੇ, ਤੁਸੀਂ ਕਮ ਸੇ ਕਮ ਆਪਣੇ ਕਰਮ ਸਿੱਧੇ ਰੱਖੋਗੇ, ਪਰਮਾਤਮਾ ਨਾਲ ਜੁੜੇ ਰਹੋਗੇ, ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਨਾਲ ਜੁੜੇ ਰਹੋਗੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਜੁੜੇ ਰਹੋਗੇ, ਕਲਗੀਧਰ ਪਿਤਾ ਮਹਾਰਾਜ ਨਾਲ ਜੁੜੇ ਰਹੋਗੇ, ਮਹਾਰਾਜ ਨੇ ਆਪੇ ਤੁਹਾਡੇ ਸਾਰੇ ਕੰਮ ਸਵਾਰੀ ਜਾਣੇ ਹੈਗੇ ਆ। ਇਹੀ ਮੇਰਾ ਮੈਸੇਜ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।